ਸਾਧ ਸੰਗਤ ਜੀ, ਸੁਖਵਿੰਦਰ ਅੰਮ੍ਰਿਤ ਜੀ ਨੇ ਲਿਖੀ ਹੈ ਇਹ ਛੋਟੇ ਸਾਹਿਬਜ਼ਾਦਿਆਂ ਦੀ ਲੋਰੀ। ਕਹਿੰਦੇ, ਸਾਰੇ ਜੱਗ ਦੀਆਂ ਅੱਖਾਂ ਦੇ ਉਤਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਲਾ ਕੇ ਸੀਨੇ ਨਾਲ ਲਾਲਾਂ ਦੀਆਂ ਜੋੜੀਆਂ, ਮਾਤਾ ਗੁਜਰੀ ਸੁਣਾਉਂਦੀ ਬੈਠੀ ਲੋਰੀਆਂ। ਜਾਂਦੀ ਵਾਰੀ ਮੇਰੀ ਹਿੱਕੜੀ ਨੂੰ ਠਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਕਾਲੀ ਰਾਤ ਵੇ ਸਿਰਾਂ ਦੇ ਉੱਤੇ ਸ਼ੂਕਦੀ, ਹੋਣੀ ਫਿਰਦੀ ਹਵਾਵਾਂ ਵਿੱਚ ਕੂਕਦੀ। ਸੀਸ ਵਾਰ ਦਿਓ ਸਿੱਧ ਕਲਾਂ ਹਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਅੱਜ ਦੱਸਦਾ ਸੀ ਸੂਬੇ ਦਾ ਜਲਾਦ ਵੇ, ਉਹਨਾਂ ਤੋੜ ਲੈਣੇ ਡਾਲੀ ਤੋਂ ਗੁਲਾਬ ਵੇ। ਤੁਸੀਂ ਟੁੱਟ ਕੇ ਵੀ ਮਹਿਕਾਂ ਨਾ ਵਿਸਾਰਿਓ, ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਔਖੇ ਹੁੰਦੇ ਨੇ ਜੁਝਾਰਿਆਂ ਦੇ ਪੰਧ ਵੇ, ਆਉਂਦੀ ਪੈਰ ਪੈਰ ਉੱਤੇ ਕੋਈ ਕੰਧ ਵੇ। ਤੁਸੀਂ ਜਗਦੇ ਰਹੋ ਵੇ ਚੰਨ ਤਾਰਿਓ, ਹੁਣ ਸੌਂ ਜੋ ਸੌਂ ਜੋ ਵੇ ਦਾਦੀ ਦੇ ਦੁਲਾਰਿਓ, ਹੁਣ ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਇੱਕ ਹੋਰ ਕਵਿਤਾ ਸਾਧ ਸੰਗਤ ਜੀ, ਸਾਬੀ ਵਲਟੋਹੀਆ ਜੀ ਦੀ ਕਵਿਤਾ ਇਹ ਉਹਨਾਂ ਦੁਆਰਾ ਲਿਖੀ ਹੋਈ ਹੈ।
ਕਹਿੰਦੇ, ਸਾਨੂੰ ਲੋੜ ਨਾ ਤਖਤਾਂ ਤਾਜਾਂ ਦੀ, ਸਾਨੂੰ ਲੋੜ ਹੈ ਉਹਦੇ ਖਾਬਾਂ ਦੀ, ਜੋ ਆਜ਼ਾਦ ਹੋ ਕੇ ਸੱਜਣੋਂ ਕਦੇ ਗੁਲਾਮ ਨਾ ਰਹਿੰਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਛੋਟੀ ਉਮਰ 'ਚ ਸਤਿਗੁਰਾਂ ਮੇਰੇ ਕਈ ਚੋਜ਼ ਵਿਖਾਏ ਨੇ, ਏਦਾਂ ਲੱਗਦਾ ਸੀ ਜਿਵੇਂ ਕੋਈ ਰਹਿਬਰ ਧਰਤੀ ਤੇ ਆਏ ਨੇ। ਚਿਹਰਾ ਉਹਨਾਂ ਦਾ ਨੂਰਾਨੀ, ਕਈ ਉੱਚ ਦੇ ਪੀਰ ਵੀ ਕਹਿੰਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਪੰਜ ਪਿਆਰੇ ਥਾਪ ਗੁਰੂ ਨੇ ਖਾਲਸਾ ਪੰਥ ਸਜਾ ਦਿੱਤਾ, ਮਰਦੀ ਹੋਈ ਇਨਸਾਨੀ 'ਚ ਰੋਬ ਸ਼ੇਰ ਦਾ ਪਾ ਦਿੱਤਾ। ਖੁਦ ਮਾਛੀਵਾੜੇ ਦੇ ਜੰਗਲਾਂ ਵਿੱਚ ਸੇਜ ਸੂਲਾਂ ਦੀ ਸਹਿੰਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਧਰਮ ਦੀ ਖਾਤਰ ਬਾਪ ਵਾਰਿਆ, ਧਰਮ ਦੀ ਖਾਤਰ ਆਪ ਵਾਰਿਆ। ਵਾਰ ਕੇ ਪੁੱਤ ਚਾਰ ਗੁਰੂ ਜੀ, ਫੇਰ ਵੀ ਨਾ ਦਸ਼ਮੇਸ਼ ਹਾਰਿਆ। ਜ਼ੁਲਮ ਦੀ ਹੱਦ ਮੁਕਾਉਣ ਲਈ ਸਿੰਘ ਕਦੇ ਨਾ ਟਿਕ ਕੇ ਬਹਿੰਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਬੰਦਾ ਸਿੰਘ ਬਹਾਦਰ ਨੂੰ ਮਾਧੋ ਦਾਸ ਤੋਂ ਸਿੰਘ ਬਣਾ ਦਿੱਤਾ, ਦੇ ਕੇ ਅਸੀਸ ਗੁਰਾਂ ਨੇ ਪੰਜਾਬ ਦੇ ਰਸਤੇ ਪਾ ਦਿੱਤਾ। ਸਾਬੀ ਵਲਟੋਹੀਆ ਇਸੇ ਲਈ ਤਾਈਆਂ ਮੁੱਲ ਸਿਰਾਂ ਦੇ ਪੈਂਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ।